ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ 'ਚ ਸਾਬਕਾ ਸੰਸਦ ਮੈਂਬਰ ਕਿਰਨ ਖੇਰ ਨੂੰ ਨੋਟਿਸ ਦਿੱਤਾ ਗਿਆ। ਪ੍ਰਸ਼ਾਸਨ ਨੇ ਕਿਰਨ ਖੇਰ ਨੂੰ 13 ਲੱਖ ਰੁਪਏ ਦਾ ਨੋਟਿਸ ਜਿਹੜਾ ਉਹ ਭੇਜਿਆ। ਸਰਕਾਰੀ ਘਰ ਦੀ ਲਾਇਸੈਂਸ ਫੀਸ ਨਾ ਦੇਣ ਦਾ ਨੋਟਿਸ ਜਿਹੜਾ ਉਹ ਦਿੱਤਾ ਗਿਆ ਤੇ ਉੱਥੇ ਹੀ ਬਕਾਇਆ ਰਕਮ ਜਿਹੜੀ 12% ਲਿਆ ਜਾਵੇਗਾ ਤੇ ਕਿਰਨ ਖੇਰ ਨੂੰ ਜਲਦ ਹੀ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ। ਦੱਸਦੀਏ ਕਿ ਸੈਕਟਰ 7 ਦੇ ਵਿੱਚ ਸਰਕਾਰੀ ਘਰ ਦੇ ਵਿੱਚ ਅਲਾਟ ਜਿਹੜਾ ਹੈ ਕਰ ਦਿੱਤਾ ਗਿਆ। ਸੋ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਕਹਿਣਾ ਚਾਹੋਗੇ, ਕਿਉਂਕਿ ਕਿਰਨ ਖੇਰ ਨੂੰ ਜਿਹੜਾ ਹੈ ਨੋਟਿਸ ਜਾਰੀ ਕੀਤਾ ਗਿਆ ਹੈ, ਕੀ ਕੁਝ ਕਹੋਗੇ ਉਸ ਨੂੰ ਲੈ ਕੇ?
ਬਿਲਕੁਲ ਮਨਪ੍ਰੀਤ, ਦੱਸਣਾ ਚਾਹਾਂਗਾ ਕਿ ਅਗਰ ਚੰਡੀਗੜ੍ਹ ਦੀ ਪੂਰਵ ਸਾਂਸਦ ਕਿਰਨ ਖੇਰ ਹੋਰਾਂ ਦੀ ਗੱਲ ਕਰੀਏ ਤੇ ਬਿਲਕੁਲ 13 ਲੱਖ ਰੁਪਏ ਦਾ ਨੋਟਿਸ ਜਿਹੜਾ ਹੈ ਜਾਰੀ ਹੋਇਆ ਹੈ। ਹਾਲਾਂਕਿ ਇਹਨਾਂ ਨੂੰ ਜਿਹੜਾ ਸਰਕਾਰੀ ਪ੍ਰਾਪਰਟੀ ਜਿਹੜੀ ਅਲਾਟ ਹੁੰਦੀ ਹੈ, ਉਹਨੂੰ ਲੈ ਕੇ ਜਿਹੜਾ ਹੈ ਇਹ ਪੂਰਾ ਵਿਵਾਦ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਹੈਗੀ ਹੈ ਕਿ ਜਿਹੜਾ ਨੋਟਿਸ ਜਿਹੜਾ ਹੈ ਹਾਲਾਂਕਿ ਇਹ ਜਾਰੀ ਕੀਤਾ ਗਿਆ। ਤੇ ਬਿਲਕੁਲ ਕੁਝ ਸਮੇਂ ਦਾ ਜਿਹੜਾ ਹੈ ਟਾਈਮ ਦਿੱਤਾ ਗਿਆ ਔਰ ਜਲਦ ਤੋਂ ਜਲਦ ਜਿਹੜਾ ਇਹ ਨੋਟਿਸ ਜਿਹੜਾ ਹੈ ਜਮ੍ਹਾਂ ਕਰਾਉਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਇਹ ਜਿਹੜੀ ਜਗ੍ਹਾ ਜਿਹੜੀ ਇਹਨਾਂ ਨੂੰ ਜਿਹੜਾ ਮਕਾਨ ਅਲਾਟ ਹੋਇਆ ਸੀਗਾ, ਇਹ ਸੈਕਟਰ 7 ਦੇ ਵਿੱਚ ਜਿਹੜਾ ਹੈ ਮਕਾਨ ਅਲਾਟ ਹੋਇਆ ਸੀਗਾ, ਸਰਕਾਰੀ ਨਿਵਾਸ ਸੀਗਾ ਤੇ ਇਹਦਾ ਜੋ ਵੀ ਪੈਸਾ ਦੇਣਾ ਉਹਨੂੰ ਲੈ ਕੇ ਪੂਰੀ ਜਿਹੜੀ ਹੈ ਗੱਲ ਚੱਲ ਰਹੀ ਹੈ ਜੀ।
ਤੇ ਇਸ ਦੇ ਨਾਲ ਹੀ ਬਕਾਇਆ ਰਕਮ ਵੀ ਜਿਹੜੀ ਹੈ 12% ਕੀਤੀ ਗਈ ਹੈ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਤਾਂ ਬਿਲਕੁਲ 12% ਜਿਹੜਾ ਹੈ ਇਹਦੀ ਬਕਾਇਆ ਜਿਹੜਾ ਰਾਸ਼ੀ ਹੈ ਉਹਦਾ ਵਿਆਜ ਜਿਹੜਾ ਹੈ ਬਿਲਕੁਲ ਦੇਣਾ ਹੋਵੇਗਾ ਇਹਨਾਂ ਨੂੰ ਤੇ ਇਸੇ ਕਰਕੇ ਜਿਹੜਾ ਹੈ ਨੋਟਿਸ ਜਿਹੜਾ ਹੈ ਜਾਰੀ ਹੋਇਆ ਹੈ। ਕਿਉਂਕਿ ਹੁਣ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਜਿਹੜੇ ਨੇ ਸਾਂਸਦ ਮਨੀਸ਼ ਤਿਵਾਰੀ ਨੇ ਤੇ ਹਾਲਾਂਕਿ ਇਹਨਾਂ ਦੀ ਜਿਹੜੀ ਟਰਨ ਹੈ ਪਿਛਲੇ ਬਹੁਤ ਟਾਈਮ ਪਹਿਲਾਂ ਖਤਮ ਹੋ ਗਈ ਸੀ ਤੇ ਜੋ ਵੀ ਪਿਛਲਾ ਪੈਸਾ ਹੈ ਉਹ ਹੁਣ ਪੈਸਾ ਜਿਹੜਾ ਹੈ ਲਗਾ ਜਿਹੜਾ ਹੈ ਜਲਦ ਤੋਂ ਜਲਦ ਜਿਹੜਾ ਹੈ ਜਮ੍ਹਾਂ ਕਰਾਉਣਾ ਪਏਗਾ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ।